ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਸ਼ਾਮ ਨੂੰ ਸਿੰਘਾਂ ਦੇ ਨਾਲ ਬਾਹਰ ਨੂੰ ਚਲੇ ਗਏ। ਫਿਰ ਵਾਪਸ ਆ ਕੇ ਪੰਜ ਇਸ਼ਨਾਨਾ ਕਰਕੇ ਆਪ ਦੇ ਕਮਰੇ ਵਿੱਚ ਚਲੇ ਗਏ। ਥੋੜਾ ਚਿਰ ਆਰਾਮ ਕਰਕੇ ਫਿਰ ਬਾਬਾ ਜੀ ਸਮਾਧੀ ਲਾ ਕੇ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਗਏ। ਰੋਜ਼ ਦਾ ਹੀ ਜੋ ਨਿਤ ਕਰਮ ਸੀ, ਅੱਧੀ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਬਾਬਾ ਜੀ ਉੱਠ ਕੇ ਫਿਰ ਬਾਹਰ ਨੂੰ ਚਲੇ ਜਾਂਦੇ, ਦਾਤਣ ਕਰਦੇ ਅਤੇ ਜਲ ਪਾਣੀ ਵਰਤ ਕੇ ਫਿਰ ਆ ਕੇ ਗੁਰੂ ਘਰ ਦੇ ਵਿੱਚ ਇਸ਼ਨਾਨ ਕਰਕੇ ਬਾਬਾ ਜੀ ਆਪਦੇ ਆਸਣ ਤੇ ਕਮਰੇ ਵਿੱਚ ਜਾ ਕੇ ਨਿਤਨੇਮ ਕਰਨ ਲੱਗ ਜਾਂਦੇ। ਨਿਤਨੇਮ ਤੋਂ ਬਾਅਦ ਫਿਰ ਸਿਮਰਨ ਕਰਨ ਲੱਗ ਜਾਂਦੇ। ਜਦੋਂ ਫਿਰ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੁੰਦਾ, ਫਿਰ ਬਾਬਾ ਜੀ ਆਪਦੇ ਕਮਰੇ ਚੋਂ ਬਾਹਰ ਆ ਕੇ ਲੰਗਰ ਦੇ ਵਿੱਚ ਚਾਹ ਛਕ ਕੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਬੈਠ ਜਾਂਦੇ। ਇਹ ਰੋਜ਼ ਦਾ ਹੀ ਬਾਬਾ ਜੀਆਂ ਦਾ ਨੇਮ ਸੀ ਕਿ ਰੋਜ਼ ਹੀ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਸਮੇਂ ਸਿਰ ਪਹੁੰਚ ਜਾਂਦੇ। ਅਜੇ ਬਾਬਾ ਜੀ ਨੇ ਕਿਸੇ ਨੂੰ ਵੀ ਇਹ ਮਨ ਦੇ ਵਿੱਚ ਗੱਲ ਨਹੀਂ ਦੱਸੀ ਸੀ ਵੀ ਅਸੀਂ ਕੀਰਤਨ ਵੀ ਕਰਦੇ ਹਾਂ, ਪਰ ਆ ਬਾਬਾ ਜੀ ਜਾ ਕੇ ਇੱਕ ਪਾਸੇ ਹੋ ਕੇ ਚੌਂਕੜਾ ਮਾਰ ਕੇ ਬੈਠ ਜਾਂਦੇ, ਕੀਰਤਨ ਦਾ ਆਨੰਦ ਮਾਣਦੇ। ਕੀਰਤਨ ਦੀ ਸਮਾਪਤੀ ਤੋਂ ਬਾਅਦ ਅਰਦਾਸ ਤੇ ਸਤਿਗੁਰਾਂ ਦਾ ਹੁਕਮਨਾਮਾ ਹੁੰਦਾ। ਹੁਕਮਨਾਮੇ ਤੋਂ ਬਾਅਦ ਫਿਰ ਬਾਬਾ ਜੀ ਉੱਥੇ ਬੈਠੇ ਰਹਿੰਦੇ। ਜਦੋਂ ਫਿਰ ਗਿਆਨੀ ਜੀ ਹੁਕਮਨਾਮੇ ਦੀ ਕਥਾ ਵਿਚਾਰ ਕਰਦੇ ਅਤੇ ਜੋ ਲੜੀਵਾਰ ਕਥਾ ਚੱਲਦੀ ਹੁੰਦੀ ਉਹਦੇ ਵਿਚਾਰ ਕਰਦੇ, ਕਿਉਂਕਿ ਬਾਬਾ ਜੀਆਂ ਦੀ ਡਿਊਟੀ ਲੱਗ ਗਈ ਸੀ। ਬਾਬਾ ਜੀ ਹੁਕਮਨਾਮੇ ਦੀ ਕਥਾ ਤੋਂ ਬਾਅਦ ਸਤਿਗੁਰਾਂ ਨੂੰ ਨਮਸਕਾਰ ਕਰਕੇ ਬਾਬਾ ਜੀ ਬਾਹਰ ਆ ਜਾਂਦੇ। ਬਾਹਰ ਆ ਕੇ ਫਿਰ ਸੰਤ ਅਜੈਬ ਸਿੰਘ ਜੀਆਂ ਦੇ ਪਾਸ ਚਲੇ ਜਾਂਦੇ, ਕਿਉਂਕਿ ਬਾਬਾ ਜੀਆਂ ਨੂੰ ਇੱਕ ਘੰਟਾ ਸੰਤ ਗਿਆਨੀ ਅਜਾਇਬ ਸਿੰਘ ਜੀ ਰੋਜ਼ ਸੰਥਿਆ ਕਰਾਉਂਦੇ। ਫਿਰ ਬਾਬਾ ਜੀਆਂ ਨੂੰ ਹੁਕਮ ਕਰ ਦਿੰਦੇ ਕਿ ਇਹ ਸੰਥਿਆ ਨੂੰ ਪੱਚੀ ਵਾਰ ਰੋਜ਼ ਪੜ੍ਹਨੀ ਹੈ ਭਾਈ। ਬਾਬਾ ਜੀ ਫਿਰ ਆਪਦੇ ਕਮਰੇ ਵਿੱਚ ਆ ਕੇ ਉਹ ਸੰਥਿਆ ਨੂੰ ਪੱਚੀ ਵਾਰ ਪੱਕੀ ਕਰਕੇ ਉਸ ਤੋਂ ਬਾਅਦ ਫਿਰ ਬਾਹਰ ਆ ਜਾਂਦੇ, ਲੰਗਰ ਵਿੱਚ ਆ ਕੇ ਸੇਵਾ ਕਰਨ ਲੱਗ ਜਾਂਦੇ। ਜਦੋਂ ਡਾਲੀ ਵਾਲਾ ਸਿੰਘ ਆ ਜਾਂਦਾ, ਫਿਰ ਘੰਟੀ ਵਜਾ ਕੇ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾਉਂਦੇ। ਫਿਰ ਬਾਬਾ ਜੀ ਸੰਤ ਅਜੈਬ ਸਿੰਘ ਜੀਆਂ ਨੂੰ ਪ੍ਰਸ਼ਾਦਾ ਛਕਾਉਂਦੇ। ਇਹ ਡਿਊਟੀ ਤਕਰੀਬਨ ਤਿੰਨ ਮਹੀਨੇ ਬਾਬਾ ਜੀ ਨੇ ਲੰਗਰ ਦੇ ਵਿੱਚ ਕੀਤੀ। ਉਸ ਤੋਂ ਉਪਰੰਤ ਫਿਰ ਬਾਬਾ ਜੀ ਦੀ ਡਿਊਟੀ ਬਦਲ ਗਈ। ਬਾਬਾ ਜੀ ਦੀ ਡਿਊਟੀ ਸੰਤ ਅਜਾਇਬ ਸਿੰਘ ਜੀਆਂ ਨੇ ਭਾਈ ਸੰਥਿਆ ਕਰਕੇ ਉਸ ਤੋਂ ਬਾਅਦ ਤੇਰੇ ਨਾਲ ਇੱਕ ਸਿੰਘ ਜਾਊਗਾ, ਤੈਨੂੰ ਘਰ ਸਾਰੇ ਸਮਝਾ ਦੂਗਾ, ਫਿਰ ਉਸ ਤੋਂ ਬਾਅਦ ਤੂੰ ਇਕੱਲਾ ਹੀ ਜਾ ਕੇ ਡਾਲੀ ਕਰ ਲਿਆ ਕਰੀ। ਬਾਬਾ ਜੀ ਕਿਹਾ, ਸਤ ਬਚਨ ਜੀ। ਚੱਲ ਇੱਕ ਸਿੰਘ ਨਾਲ ਜਾ ਕੇ ਸਾਰੇ ਘਰਾਂ ਦੇ ਵਿੱਚ ਜਿੱਥੇ ਜਿੱਥੋਂ ਡਾਲੀ ਲਿਆਉਂਦੇ ਸੀ, ਬਾਬਾ ਜੀ ਨੂੰ ਨਾਲ ਲੈ ਕੇ ਉਹਦੇ ਨੇ ਡਾਲੀ ਇਕੱਠੀ ਕਰ ਲਿਆਏ। ਅਗਲੇ ਦਿਨ ਬਾਬਾ ਜੀ ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਸੰਤ ਅਜਾਇਬ ਸਿੰਘ ਜੀ ਕੋਲ ਆ ਕੇ ਸਵੇਰੇ ਹੀ ਸੰਥਿਆ ਕਰਨ ਆ ਕੇ ਕਰਨ ਲੱਗੇ। ਸੰਥਿਆ ਤੋਂ ਬਾਅਦ ਬਾਬਾ ਜੀ ਫਿਰ ਉਸਨੂੰ ਪੱਚੀ ਵਾਰ ਪੜ੍ਹ ਕੇ ਲੰਗਰ ਵਿੱਚ ਆ ਕੇ ਡਾਲੀ ਵਾਲੇ ਸਮਾਨ ਲੈ ਕੇ ਬਾਬਾ ਜੀ ਪਿੰਡ ਲੰਬੇ ਜੱਟਪੁਰੇ ਡਾਲੀ ਕਰਨ ਚਲੇ ਜਾਂਦੇ ਨੇ। ਤਕਰੀਬਨ ਰੋਜ਼ ਹੀ ਬਾਬਾ ਜੀ ਤਕਰੀਬਨ ਇੱਕ ਸਾਲ ਉੱਥੇ ਡਾਲੀ ਕਰਦੇ ਰਹੇ। ਰੋਜ਼ ਡਾਲੀ ਲਿਆ ਕੇ ਸਾਰੀਆਂ ਸੰਗਤਾਂ ਨੂੰ ਪਹਿਲਾਂ ਪ੍ਰਸ਼ਾਦਾ ਛਕਾਉਂਦੇ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਫਿਰ ਸੰਤ ਅਜੈਬ ਸਿੰਘ ਜੀ ਨੂੰ ਜਾ ਕੇ ਪ੍ਰਸ਼ਾਦਾ ਛਕਾਉਂਦੇ। ਉਸ ਤੋਂ ਬਾਅਦ ਆ ਕੇ ਲੰਗਰ ਦੇ ਵਿੱਚ ਕੋਈ ਜੇ ਸੇਵਾ ਕਰਨ ਵਾਲੀ ਹੁੰਦੀ ਤਾਂ ਬਾਬਾ ਜੀ ਉਹ ਸੇਵਾ ਕਰਨ ਲੱਗ ਜਾਂਦੇ। ਸੇਵਾ ਕਰਕੇ ਉਸ ਤੋਂ ਬਾਅਦ ਬਾਬਾ ਜੀ ਫਿਰ ਆਪਦੇ ਇਸ਼ਨਾਨ ਪਾਣੀ ਕਰਕੇ ਜੇ ਕੋਈ ਬਸਤਰ ਸਾਫ਼ ਕਰਨ ਵਾਲਾ ਹੁੰਦਾ ਉਹਨੂੰ ਸਾਫ਼ ਕਰਦੇ। ਫਿਰ ਆਪਦੇ ਕਮਰੇ ਵਿੱਚ ਜਾ ਕੇ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕੁਝ ਰਹਿ ਜਾਂਦੇ ਸੀ, ਕਿਉਂਕਿ ਬਾਬਾ ਜੀ ਦਾ ਨੇਮ ਸੀ ਕਿ ਚੌਦਾਂ ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਦੇ ਹੀ ਸਨ। ਫਿਰ ਉਹ ਰਹਿੰਦੇ ਪਾਠ ਬਾਬਾ ਜੀ ਸੁਖਮਨੀ ਸਾਹਿਬ ਦੇ ਫੇਰ ਕਰਦੇ, ਤਕਰੀਬਨ ਜਦ ਤੱਕ ਕਰਦੇ ਕਿ ਜਦੋਂ ਚਾਹ ਦਾ ਸਮਾਂ ਹੋ ਜਾਂਦਾ ਫਿਰ ਸੇਵਾਦਾਰ ਬਾਬਾ ਜੀ ਨੂੰ ਆ ਕੇ ਸੁਨੇਹਾ ਦੇ ਦਿੰਦਾ। ਬਾਬਾ ਜੀ ਉੱਠ ਕੇ ਫਿਰ ਜਾ ਕੇ ਸਾਰੇ ਸਿੰਘਾਂ ਨੂੰ ਚਾਹ ਛਕਾਉਂਦੇ। ਚਾਹ ਛਕਾ ਕੇ ਫਿਰ ਆਪ ਵੀ ਚਾਹ ਛਕ ਕੇ ਦਰਬਾਰ ਸਾਹਿਬ ਦੇ ਵਿੱਚ ਚਲੇ ਜਾਂਦੇ। ਦਰਬਾਰ ਸਾਹਿਬ ਦੇ ਵਿੱਚ ਜਾ ਕੇ ਰਾਗੀ ਸਿੰਘ ਕੀਰਤਨ ਸ਼ੁਰੂ ਕਰਦੇ। ਕੀਰਤਨ ਤੋਂ ਬਾਅਦ ਫਿਰ ਗਿਆਨੀ ਜੀ ਆ ਜਾਂਦੇ। ਕੀਰਤਨ ਕਰਦਿਆਂ ਕਰਦਿਆਂ ਗਿਆਨੀ ਜੀ ਆ ਕੇ ਕੀਰਤਨ ਦੇ ਵਿੱਚ ਫਿਰ ਸੂਰਜ ਗ੍ਰੰਥ ਦੀ ਕਥਾ ਕਰਦੇ। ਕਥਾ ਕਰਕੇ ਘੰਟੇ ਤੋਂ ਬਾਅਦ ਫਿਰ ਕੀਰਤਨ ਪ੍ਰਾਰੰਭ ਹੋ ਜਾਂਦਾ, ਕਿਉਂਕਿ ਸ਼ਾਮ ਦਾ ਟਾਈਮ ਹੋ ਜਾਂਦਾ ਸੀ। ਕਿਤੇ ਅੱਧਾ ਘੰਟਾ, ਕਿਤੇ ਪੌਣਾ ਘੰਟਾ ਕੀਰਤਨ ਕਰਦੇ। ਉਸ ਤੋਂ ਬਾਅਦ ਰਹਿਰਾਸ ਦਾ ਪਾਠ ਪ੍ਰਾਰੰਭ ਹੋ ਜਾਂਦਾ। ਫਿਰ ਆਰਤਾ ਆਰਤੀ ਦਾ ਕੀਰਤਨ, ਉਸ ਤੋਂ ਉਪਰੰਤ ਅਰਦਾਸ, ਹੁਕਮਨਾਮਾ, ਫਿਰ ਸਤਿਗੁਰਾਂ ਦੀ ਸੁੱਖ ਆਸਣ ਦੀ ਸੇਵਾ, ਟਹਿਲ ਸੇਵਾ ਤੋਂ ਬਾਅਦ ਸਤਿਗੁਰਾਂ ਦਾ ਸਰੂਪ ਸੱਚਖੰਡ ਦੇ ਵਿੱਚ ਇੱਕ ਸਿੰਘ ਸਿਰ ਦੇ ਉੱਤੇ ਲੈ ਕੇ ਜਾਂਦਾ, ਬਾਕੀ ਸਿੰਘ ਸਾਰੇ ਪਿਆਰ ਨਾਲ ਸ਼ਬਦ ਪੜ੍ਹਦੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਸੱਕੇ ਦਾ ਪਾਠ ਸਾਰੇ ਦਾ ਕਰਦੇ। ਇਸ ਤਰ੍ਹਾਂ ਫਿਰ ਸਤਿਗੁਰਾਂ ਦਾ ਸਰੂਪ ਸੱਚਖੰਡ ਦੇ ਵਿੱਚ ਪਲੰਘੇ ਤੇ ਬਿਰਾਜਮਾਨ ਕਰਕੇ ਫਿਰ ਸਿੰਘ ਸਿੰਘ ਉੱਥੇ ਬੈਠ ਕੇ ਕੀਰਤਨ ਸੋਹਲੇ ਦਾ ਪਾਠ ਕਰਦਾ, ਬਾਕੀ ਜਿਹੜੇ ਸਿੰਘ ਨਾਲ ਜਾਂਦੇ ਉਹ ਉੱਥੇ ਬੈਠ ਕੇ ਸੁਣਦੇ। ਉਸ ਤੋਂ ਉਪਰੰਤ ਜਿਹੜੇ ਬਾਕੀ ਸਿੰਘ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਨ ਲੱਗ ਜਾਂਦੇ, ਦਰੀਆਂ ਰੋਜ਼ ਝਾੜ ਕੇ ਵਿਛਾਉਣੀਆਂ, ਸਫਾਈ ਕਰਨੀ, ਸਫਾਈ ਤੋਂ ਬਾਅਦ ਫਿਰ ਸਾਰੀ ਵਿਛਾਈ ਕਰਕੇ ਤਿਆਰੀ ਕਰਕੇ ਬਿਲਕੁਲ ਕਰਕੇ ਤਿਆਰੀ, ਫਿਰ ਸਾਰੇ ਸਿੰਘਾਂ ਨੇ ਦਰਬਾਰ ਸਾਹਿਬ ਦਾ ਬਾਹਰ ਭੇੜ ਕੇ ਬਾਹਰ ਆ ਕੇ ਹੱਥ ਤਕੜੇ ਕਰਕੇ ਸਾਰਿਆਂ ਨੇ ਗੁਰੂ ਕੇ ਲੰਗਰ ਦੇ ਵਿੱਚ ਆ ਕੇ ਸਭ ਨੇ ਗੁਰੂ ਕਾ ਲੰਗਰ ਛਕਣਾ ਲੋੜ ਅਨੁਸਾਰ। ਲੰਗਰ ਛਕ ਕੇ ਸਾਰੇ ਸਿੰਘ ਜੋ ਰੋਜ਼ਾਨਾ ਹੀ ਫਿਰ ਬਾਹਰ ਨੂੰ ਚਲੇ ਜਾਂਦੇ, ਇੱਕ ਘੰਟਾ ਬਾਹਰ ਫਿਰ ਤੁਰ ਕੇ ਆਉਂਦੇ, ਉੱਥੋਂ ਆ ਕੇ ਪੰਜ ਇਸ਼ਨਾਨਾ ਕਰਕੇ ਫਿਰ ਆ ਕੇ ਆਪੋ ਆਪਦੇ ਆਸਣਾਂ ਤੇ ਆ ਕੇ ਫਿਰ ਬੈਠ ਜਾਂਦੇ। ਕੋਈ ਆਪਦਾ ਬਾਣੀ ਪੜ੍ਹਦਾ, ਕੋਈ ਇਤਿਹਾਸ ਪੜ੍ਹਦਾ, ਆਪੋ ਆਪਦੇ ਵਿਚਾਰ ਕਰਦੇ, ਇਹ ਤਰ੍ਹਾਂ ਫਿਰ ਆਰਾਮ ਕਰਦੇ। ਬਾਬਾ ਜੀ ਆ ਕੇ ਬਾਹਰੋਂ ਸਿੰਘਾਂ ਦੇ ਨਾਲ ਆਰਾਮ ਕਰਦੇ, ਕਿਉਂਕਿ ਆਰਾਮ ਕਰਕੇ ਜਿਹੜਾ ਅੱਧਾ ਘੰਟਾ ਘੰਟਾ ਜਦੋਂ ਸਾਰੇ ਸਿੰਘ ਟਿਕ ਜਾਂਦੇ, ਫਿਰ ਬਾਬਾ ਜੀ ਆਪਦੀ ਸਮਾਧੀ ਲਾ ਕੇ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਜਾਂਦੇ। ਉਹੀ ਜਿਹੜਾ ਰੋਜ਼ ਦਾ ਨਿਤਨੇਮ ਸੀ, ਅੱਧੀ ਰਾਤ ਤੋਂ ਬਾਅਦ ਫਿਰ ਬਾਬਾ ਜੀ ਉੱਠ ਕੇ ਆਪਦਾ ਦਾਤਨ ਕੁਰਲਾ ਕਰਦੇ, ਬਾਹਰ ਅੰਦਰ ਜਾਂਦੇ, ਫਿਰ ਇਸ਼ਨਾਨ ਕਰਕੇ ਸੰਤ ਬਾਬਾ ਬਲਵੰਤ ਸਿੰਘ ਜੀ ਇਸ਼ਨਾਨ ਕਰਕੇ ਆਪਣੇ ਕਮਰੇ 'ਚ ਆ ਕੇ ਰੋਜ਼ ਦਾ ਨਿਤਨੇਮ ਕਰਨ ਤੋਂ ਬਾਅਦ ਫਿਰ ਆ ਕੇ ਆਸਾ ਦੀ ਵਾਰ ਦਾ ਜਦੋਂ ਕੀਰਤਨ ਪ੍ਰਾਰੰਭ ਹੁੰਦਾ, ਉਦੋਂ ਫਿਰ ਲੰਗਰ ਵਿੱਚ ਜਾ ਕੇ ਜਲ ਪਾਣੀ ਛਕ ਕੇ ਬਾਬਾ ਜੀ ਫਿਰ ਦਰਬਾਰ ਸਾਹਿਬ ਜਾਂਦੇ। ਦਰਬਾਰ ਸਾਹਿਬ ਦੇ ਵਿੱਚ ਜਿੰਨਾ ਚਿਰ ਨਿਤਨੇਮ ਦੀ ਸਮਾਪਤੀ ਆਸਾ ਦੀ ਵਾਰ ਦੀ ਹੁੰਦੀ, ਉਸ ਤੋਂ ਉਪਰੰਤ ਬਾਬਾ ਜੀ ਫਿਰ ਸੰਤ ਅਜਾਇਬ ਸਿੰਘ ਜੀਆਂ ਦੇ ਕੋਲੇ ਚਲੇ ਜਾਂਦੇ। ਫਿਰ ਇੱਕ ਦਿਨ ਸੰਤ ਬਾਬਾ ਅਜਾਇਬ ਸਿੰਘ ਜੀ ਕਹਿੰਦੇ, ਇਹ ਤੇਰੀ ਤੇਰੀ ਨਿਮਰਤਾ ਹੈ ਬਲਵੰਤ ਸਿਆਂ, ਇਹ ਬਹੁਤ ਵੱਡੀ ਹੈ, ਜਿਸ ਕਰਕੇ ਇਹ ਤੇਰੇ ਵਿੱਚ ਕਿੰਨਾ ਗੁਣ ਹੈ, ਤੈਂ ਇੰਨਾ ਗੁਣ ਪ੍ਰਾਪਤ ਕੀਤਾ ਹੈ। ਇਹ ਤੇਰੀ ਨਿਮਰਤਾ ਨੇ ਤੇਰੇ ਅੰਦਰ ਇਹ ਗੁਣ ਦਾ ਭੰਡਾਰਾ ਤੈਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਖਸ਼ਿਸ਼ ਹੋਇਆ ਹੈ। ਤੂੰ ਸਾਨੂੰ ਕਦੇ ਦੱਸਿਆ ਹੀ ਨਹੀਂ ਬਈ ਭਾਈ ਮੈਂ ਜੀ ਕੀਰਤਨ ਵੀ ਕਰਦਾ, ਤੂੰ ਕੀਰਤਨ ਕਰਿਆ ਕਰ, ਚਾਹੇ ਦੋ ਸ਼ਲੋਕ ਪੜ੍ਹਿਆ ਕਰ, ਚਾਰ ਪੜ੍ਹਿਆ ਕਰ, ਜਿੰਨਾ ਤੈਨੂੰ ਸਮਾਂ ਹੁੰਦਾ ਓਨਾ ਟਾਈਮ ਕੀਰਤਨ ਦੀ ਹਾਜ਼ਰੀ ਜ਼ਰੂਰ ਲਾਇਆ ਕਰ, ਸ਼ਾਮ ਨੂੰ ਵੀ, ਸੁਬਾਹ ਆਸਾ ਦੀ ਵਾਰ 'ਚ ਵੀ। ਇਸ ਤਰ੍ਹਾਂ ਤੂੰ ਰੋਜ਼ ਦਾ ਕੀਰਤਨ ਦਾ ਜਿਹੜਾ ਸਮਾਂ ਨਾ, ਇਹ ਰੋਜ਼ ਸਿੰਘਾਂ ਦੇ ਨਾਲ ਕਰਾਉਣਾ ਕਰਿਆ ਕਰ। ਤੇਰਾ ਕੀਰਤਨ ਬੜਾ ਸੁੰਦਰ ਹੈ, ਬਹੁਤ ਪਿਆਰਾ ਹੈ, ਤੇਰੇ ਉੱਤੇ ਵੱਡੀ ਬਖਸ਼ਿਸ਼ ਹੈ ਸਤਿਗੁਰਾਂ ਦੀ। ਇੰਨਾ ਪਿਆਰਾ ਕੀਰਤਨ ਤੂੰ ਕਰਦਾ ਹੈ। ਸਾਰਾ ਕੀਰਤਨ ਸੁਣ ਕੇ ਉਸ ਤੋਂ ਬਾਅਦ ਫਿਰ ਸਾਡੇ ਕੋਲੇ ਆ ਕੇ ਸੰਥਿਆ ਕਰ ਲਿਆ ਕਰ। ਜਿਸ ਕੇ ਗ੍ਰੰਥ ਦੀ ਵੀ ਸੰਥਿਆ ਕਰਨੀ ਹੈ ਤਾਂ ਤੂੰ ਜਿਹੜੀ ਵੀ ਤੇਰੇ ਮਨ 'ਚ ਹੈ ਉਹ ਤੂੰ ਸਾਡੇ ਕੋਲੋਂ ਪ੍ਰਾਪਤ ਕਰ ਸਕਦਾ ਹੈ। ਤੈਨੂੰ ਸਾਡੇ ਕੋਲੇ ਇੱਥੇ ਆਉਣ ਤੇ ਕੋਈ ਨਾ ਰੋਕਣ ਵਾਲਾ, ਨਾ ਕੋਈ ਟੋਕਣ ਵਾਲਾ। ਤੇਰੇ ਵਾਸਤੇ ਦਰਵਾਜ਼ੇ ਸਦਾ ਹੀ ਖੁੱਲ੍ਹੇ ਨੇ। ਤੂੰ ਜਦੋਂ ਮਰਜ਼ੀ ਸਾਡੇ ਕੋਲ ਆ ਕੇ ਕੋਈ ਵੀ ਚੀਜ਼ ਪੁੱਛਣੀ ਹੈ, ਦਿਨੇ ਵੀ ਆ ਕੇ ਤੂੰ ਪੁੱਛ ਸਕਦਾ ਹੈ। ਤੇਰੀ ਜਿਹੜੀ ਸੇਵਾ ਹੈ ਇਹ ਵੱਡੀ ਸੇਵਾ ਹੈ। ਤੇ ਬਾਕੀ ਤੇਰੀ ਜਿਹੜੀ ਨਿਮਰਤਾ ਨਾ, ਇਹ ਨਿਮਰਤਾ ਦਾ ਗੁਣ ਬਹੁਤ ਵੱਡਾ ਹੈ। ਇਹ ਨਿਮਰਤਾ ਦੇ ਨਾਲ ਹੀ ਇਹ ਸਾਰੀ ਵਸਤੂ ਪ੍ਰਾਪਤ ਹੁੰਦੀ ਹੈ। ਜਿਹੜੀ ਤੈਂ ਇੰਨੀ ਵੱਡੀ ਵਸਤੂ ਪ੍ਰਾਪਤ ਕੀਤੀ ਹੈ, ਕਣਕਾ ਕਣਕਾ ਤੂੰ ਇਕੱਠਾ ਕਰਕੇ ਐਡਾ ਵੱਡਾ ਭੰਡਾਰ ਭਰ ਲਿਆ, ਜਿਹੜਾ ਤੇਰੀ ਜ਼ਿੰਦਗੀ ਦੇ ਵਿੱਚ ਸਦਾ ਹੀ ਖੁਸ਼ੀਆਂ ਵਰਤਾਉਂਦਾ ਰਹੂਗਾ, ਨਾਲੇ ਸੰਗਤਾਂ ਦਾ ਭਲਾ ਕਰੇਗਾ, ਵੱਡੇ ਵੱਡੇ ਪਰਉਪਕਾਰ ਕਰਦਾ ਰਹੇਗਾ। ਇਹ ਤੇਰੇ ਵਿੱਚ ਸਤਿਗੁਰਾਂ ਨੇ ਖੁਸ਼ੀਆਂ ਭਰ ਦਿੱਤੀਆਂ ਨੇ, ਤੈਨੂੰ ਬਖਸ਼ਿਸ਼ ਦੇ ਭੰਡਾਰੇ ਸਤਿਗੁਰਾਂ ਨੇ ਬਖਸ਼ੇ ਨੇ। ਇਸ ਤਰ੍ਹਾਂ ਤੂੰ ਸਦਾ ਹੀ ਜਿਹੜਾ ਨਿਮਰਤਾ ਵਿੱਚ ਰਹਿ ਕੇ ਸੇਵਾ ਕਰਦਾ ਹੈ, ਇਹ ਤੇਰੀ ਵਧੂ ਫੁੱਲੂ, ਚੜ੍ਹਦੀਆਂ ਕਲਾ ਵਿੱਚ ਰਹੇਗਾ। ਇਹ ਸੰਤ ਬਾਬਾ ਅਜਾਇਬ ਸਿੰਘ ਜੀ ਨੇ ਵੀ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਇਹ ਬਚਨ ਕਰੇ ਹਨ। ਆਓ ਅੱਜ ਦੀ ਕਥਾ ਦਾ ਸਮਾਪਤੀ ਹੈ, ਕੱਲ੍ਹ ਨੂੰ ਅਗਲੀ ਸਭਾ ਸਰਵਣ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।